ਤੇ ਦੂਸਰਾ ਪੜਾਓ ਹੈ ਕਿ ਜੋ ਅਸੀਂ ਪੜ੍ਹਿਆ ਸਾਡੇ ਕੰਨਾਂ ਨੇ ਸੁਣਿਆ। ਤੀਜਾ ਪੜਾਓ ਹੈ ਮਨ 'ਚ ਸਵਾਲ ਪੈਦਾ ਹੋਵੇ, ਜਿਹੜੀ ਗੱਲ ਮੈਂ ਪੜ੍ਹੀ, ਜਿਹੜੀ ਗੱਲ ਮੈਂ ਸੁਣੀ, ਇਹਦੇ ਵਿੱਚ ਗੁਰੂ ਸਾਹਿਬ ਕੀ ਕਹਿੰਦੇ ਪਏ ਨੇ। ਅਸੀਂ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹਾਂ ਨਾ, ਮਨ 'ਚ ਸਵਾਲ ਪੈਦਾ ਹੋਏ ਨੇ ਕਦੀ ਕਿ ਬਾਬਾ ਜੀ ਨੇ ਆਹ ਬਚਨ ਕੀ ਕਿਹਾ, ਇਹਦਾ ਕੀ ਅਰਥ ਹੋਵੇਗਾ? ਕਦੇ ਸਵਾਲ ਹੀ ਨਹੀਂ ਪੈਦਾ ਹੁੰਦਾ ਸਾਡੇ ਮਨ 'ਚ। ਕਾਰਨ ਅਸੀਂ ਕਦੇ ਸੁਣਿਆ ਹੀ ਨਹੀਂ। ਜਿਹੜਾ ਸੁਣਨ ਲੱਗ ਪਏਗਾ ਉਹਦੇ ਮਨ 'ਚ ਸਵਾਲ ਪੈਦਾ ਹੋਣਗੇ, ਉਹ ਮੁੜ ਕੇ ਪੁੱਛੇਗਾ ਕਿ ਭਾਈ ਸਾਹਿਬ ਜੀ ਇਹਦਾ ਕੀ ਅਰਥ ਹੈ, ਇਹਦਾ ਕੀ ਮਤਲਬ ਹੈ, ਇਹਦਾ ਕੀ ਮਤਲਬ ਹੈ। ਤੇ ਅਸੀਂ ਏਡੇ ਵੇਖ ਲਓ, ਉੱਨੀ ਸੌ ਸੰਤਾਲੀ ਦੇ ਵਿੱਚ ਨਾ ਵੱਢ ਫੱਟ ਸ਼ੁਰੂ ਹੋਈ, ਮੁਸਲਮਾਨਾਂ ਦਾ ਕਤਲੇਆਮ ਸ਼ੁਰੂ ਹੋਇਆ। ਤੇ ਆਹ ਜਿਹੜੇ ਕਾਦੀਆਂ ਵਾਲੇ ਮੁਸਲਮਾਨ ਨੇ ਨਾ, ਆਪਾਂ ਨਹੀਂ ਕਹਿੰਦੇ ਵੀ ਉਹਨਾਂ ਨੂੰ ਮਰ ਜਾਣਾ ਚਾਹੀਦਾ ਸੀ, ਚਲੋ ਭਲਾ ਹੋਇਆ ਬਚ ਗਏ। ਕਾਦੀਆਂ ਵਾਲੇ ਮੁਸਲਮਾਨ ਬਚ ਕਿੱਦਾਂ ਗਏ ਆ? ਬਜ਼ੁਰਗ ਬੈਠੇ ਹੋ, ਸਿਆਣੇ, ਤੁਸੀਂ ਸੁਣਿਆ ਹੋਵੇਗਾ, ਬਚ ਕਿੱਦਾਂ ਗਏ? ਜਦੋਂ ਇਧਰੋਂ ਸਾਡੇ ਲੋਕ ਉਹਨਾਂ ਨੂੰ ਪਏ ਨਾ ਟੁੱਟ ਕੇ, ਤੇ ਉਹਨਾਂ ਨੇ ਕਿਹਾ ਸਿੱਖੋ ਤੁਹਾਡੇ ਬਾਬੇ ਦੀ ਬਾਣੀ ਕਹਿੰਦੀ ਹੈ ਵਖਤ ਨਾ ਪਾਇਓ ਕਾਦੀਆਂ। ਇਹਦਾ ਮਤਲਬ ਹੈ ਵੀ ਕਾਦੀਆਂ ਵਾਲੇ ਮੁਸਲਮਾਨਾਂ ਨੂੰ ਵਖਤ ਨਾ ਪਾਇਓ। ਉਹਨਾਂ ਕਿਹਾ ਗੱਲ ਤੇ ਠੀਕ ਕਹਿੰਦੇ ਨੇ, ਚਲੋ ਕਾਦੀਆਂ ਵਾਲਿਆਂ ਨੂੰ ਛੱਡ ਦਿਓ, ਚੱਲ ਚੰਗਾ ਹੋਇਆ ਬਚ ਗਏ। ਪਰ ਸਾਡੇ ਲੋਕਾਂ ਨੂੰ ਬਾਣੀ ਦੇ ਅਰਥ ਦਾ ਪਤਾ ਹੀ ਨਹੀਂ। ਕੋਈ ਈਸਾਈ ਆਇਆ, ਉਹਨੇ ਆ ਕੇ ਕਿਹਾ ਵੇਖੋ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਕਹਿੰਦੇ ਨੇ ਬਾਣੀ ਵਿੱਚ ਸ੍ਰੀ ਅਸਕੇਤ ਜਗਤ ਕੇ ਈਸਾ। ਲਓ ਗੁਰਬਾਣੀ ਵਿੱਚ ਈਸਾ ਆ ਗਿਆ ਜੀ। ਕੋਈ ਆ ਕੇ ਕਹਿੰਦਾ ਜਿਵੇਂ ਅੱਜ ਕੱਲ ਗੁਰਬਾਣੀ ਵਿੱਚ ਤੇ ਰਾਮ ਆਉਂਦਾ ਹੈ, ਸਾਨੂੰ ਪਤਾ ਹੀ ਨਹੀਂ ਗੁਰਬਾਣੀ ਵਿੱਚ ਰਾਮ ਦਾ ਕੀ ਮਤਲਬ ਹੈ। ਇਹਦਾ ਮਤਲਬ ਅਸਾਂ ਪੜ੍ਹ ਲਿਆ, ਸੁਣਿਆ ਨਹੀਂ। ਸੁਣਿਆ ਹੁੰਦਾ ਸਾਨੂੰ ਪਤਾ ਹੁੰਦਾ ਗੁਰਬਾਣੀ ਵਿੱਚ ਦੋ ਰਾਮ ਆਏ ਨੇ। ਇੱਕ ਰਾਮ ਦਾ ਮਤਲਬ ਹੈ ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ, ਭਗਵਾਨ ਸ੍ਰੀ ਰਾਮਚੰਦਰ। ਇਸੇ ਰਾਮਚੰਦਰ ਜੀ ਨੂੰ ਗੁਰਬਾਣੀ ਕਹਿੰਦੀ ਪਾਂਡੇ ਤੁਮਰਾ ਰਾਮਚੰਦ ਸੋ ਪੀ ਆਵਤ ਦੇਖਿਆ ਤਾ, ਰਾਵਣ ਸੇਤੀ ਸਰਪਰ ਹੋਈ ਘਰ ਕੀ ਜੋਏ ਗਵਾਈ ਥੀ। ਇਸੇ ਨੂੰ ਗੁਰਬਾਣੀ ਕਹਿੰਦੀ ਹੈ ਕਿ ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਤੇ ਇੱਕ ਰਾਮ ਦੂਜਾ ਹੈ ਜਿਹਨੂੰ ਗੁਰਬਾਣੀ ਕਹਿੰਦੀ ਹੈ ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਉਹ ਰਾਮ ਹੈ ਕਣ ਕਣ ਵਿੱਚ ਰਮਿਆ ਹੋਇਆ। ਇਹ ਰਾਮ ਹੈ ਦਸ਼ਰਥ ਜੀ ਦਾ ਪੁੱਤਰ ਸ਼੍ਰੀ ਰਾਮਚੰਦਰ। ਅਸੀਂ ਬੇਅਦਬੀ ਨਹੀਂ ਕਰਦੇ, ਉਹ ਇੱਕ ਮਹਾਂਪੁਰਖ ਹੋ ਸਕਦੇ ਨੇ, ਪਰ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਰਾਮ ਆਇਆ ਨਾ, ਉਹ ਦਸ਼ਰਥ ਦਾ ਪੁੱਤਰ ਰਾਮ ਨਹੀਂ, ਉਹ ਇੱਕ ਇੱਕ ਕਣ ਦੇ ਵਿੱਚ ਰਮਿਆ ਹੋਇਆ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ।
ਜਿਹਨੂੰ ਗੁਰਬਾਣੀ ਰਾਮ ਕਹਿੰਦੀ ਆ ਨਾ, ਉਹਨੂੰ ਗੁਰਬਾਣੀ ਰਹੀਮ ਵੀ ਕਹਿੰਦੀ ਹੈ, ਉਹਨੂੰ ਗੁਰਬਾਣੀ ਅੱਲਾ ਵੀ ਕਹਿੰਦੀ ਹੈ, ਉਹਨੂੰ ਗੁਰਬਾਣੀ ਮੌਲਾ ਵੀ ਕਹਿੰਦੀ ਹੈ। ਉਹਨੂੰ ਗੁਰਬਾਣੀ ਨੇ ਕਿੰਨੇ ਸ਼ਬਦ ਦਿੱਤੇ ਨੇ ਕਿ ਸ਼੍ਰੀ ਰਾਮਚੰਦਰ ਜੀ ਨੂੰ ਅੱਲਾ ਕਹਿ ਸਕਦੇ ਹੋ, ਮੌਲਾ ਕਹਿ ਸਕਦੇ ਹੋ? ਨਹੀਂ ਕਹਿ ਸਕਦੇ। ਉਹ ਵੱਖ ਹੈ, ਇਹ ਵੱਖ ਹੈ। ਇਸ ਕਰਕੇ ਪਿਆਰਿਓ, ਆਪਾਂ ਗੁਰਬਾਣੀ ਨੂੰ ਪੜ੍ਹਿਆ ਸੁਣਿਆ ਕਦੇ ਨਹੀਂ। ਜਿਹੜਾ ਸੁਣੇਗਾ ਉਹਦੇ ਮਨ ਦੇ ਵਿੱਚ ਸਵਾਲ ਪੈਦਾ ਹੋਣਗੇ।